ਜੰਡਿਆਲਾ ਗੁਰੂ ਵਿਖੇ ਲੁਟੇਰਿਆਂ ਦੇ ਹੌਸਲੇ ਬੁਲੰਦ ਹੋਏ ਪਏ ਨੇ। ਇੱਕ ਮੋਟਰਸਾਈਕਲ ਸਵਾਰ ਲੁਟੇਰੇ ਦੇ ਵੱਲੋਂ ਬਜ਼ੁਰਗ ਕੋਲੋਂ 50,000 ਰੁਪਏ ਖੋਹ ਕੇ ਫਰਾਰ ਹੋ ਗਿਆ। ਪੁਲਿਸ ਸੀਸੀਟੀਵੀ ਫੁਟੇਜ ਹੈ ਜੋ ਖੰਗਾਲ ਰਹੀ ਹੈ। ਸੋ ਦੱਸ ਦਈਏ ਕਿ ਦੁਪਹਿਰ ਪੰਜਾਬ ਨੈਸ਼ਨਲ ਬੈਂਕ 'ਚ 50,000 ਰੁਪਏ ਕਢਵਾ ਕੇ ਆਪਣੇ ਘਰ ਜਾ ਰਿਹਾ ਸੀ ਇੱਕ ਮੋਟਰਸਾਈਕਲ ਸਵਾਰ ਨੌਜਵਾਨ, ਜਿਸ ਨੇ ਮੂੰਹ ਤੇ ਹੈਲਮਟ ਪਾਇਆ ਸੀ, ਉਹ ਝੋਲਾ ਖੋਹ ਕੇ ਫਰਾਰ ਹੋ ਗਿਆ, ਜਿਸ 50,000 ਰੁਪਏ ਤੇ ਬੈਂਕ ਦੀ ਪਾਸਬੁੱਕ ਸੀ। ਉਹਨੂੰ ਦੱਸਿਆ ਕਿ ਪੈਸੇ ਕਿਸੇ ਨੂੰ ਦੇਣ ਲਈ ਕਢਵਾਏ ਸੀ, ਮਿਹਨਤ ਮਜ਼ਦੂਰੀ ਦਾ ਕੰਮ ਕਰਕੇ ਪੈਸੇ ਇਕੱਠੇ ਕੀਤੇ ਸੀ। ਮੰਡੀ ਵਿੱਚ ਉਹਦਾ ਚਾਹ ਦਾ ਖੋਖਾ ਹੈ ਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਲੁਟੇਰੇ ਨੂੰ ਜਲਦ ਫੜਿਆ ਜਾਵੇ।
ਕੀ ਗੱਲ ਹੋਈ ਹੈ?
ਮੇਰੇ ਫਾਦਰ ਸਾਹਿਬ ਕੋਲੋਂ ਕੋਈ ਪੈਸੇ ਖੋਹ ਕੇ ਲੈ ਗਿਆ। ਬਾਈਕ 'ਤੇ ਸੀਗਾ ਮੁੰਡਾ ਤੇ ਰਸਤੇ 'ਚੋਂ, ਮਤਲਬ ਗੇਟ ਦੇ ਗਾੜੀਓਂ ਖੋਹ ਕੇ ਲੈ ਗਏ ਆ। ਪਿੱਛੋਂ ਕੋਈ ਬਾਈਕ 'ਤੇ ਆਇਆ ਮੁੰਡਾ, ਹੈਲਮਟ ਪਾਇਆ ਹੋਇਆ ਉਹਨੇ, ਪੂਰਾ ਆਪਣਾ ਫੇਸ ਕਵਰ ਕੀਤਾ ਹੋਇਆ ਸੀਗਾ ਤੇ ਮੋਟਰਸਾਈਕਲ ਦੇ ਉੱਪਰ ਨੰਬਰ ਵੀ ਕੋਈ ਨਹੀਂ ਆ। ਅਸੀਂ ਰਿਕਾਰਡਿੰਗ ਵਗੈਰਾ ਵੀ ਚੈੱਕ ਕਰਵਾਈਆਂ ਜੋ ਸਾਡੇ ਮੁਹੱਲੇ 'ਤੇ ਕੈਮਰੇ ਲੱਗੇ ਹੋਏ ਆ ਤੇ ਬਟ ਉਹਦੇ ਵਿੱਚ ਕੁਛ ਵੀ ਨਹੀਂ ਆਇਆ। ਤੇ ਬਸ ਸਾਨੂੰ ਤਾਂ ਇਹੀ ਉਮੀਦ ਆ ਕਿ ਪ੍ਰਸ਼ਾਸਨ ਕੁਛ ਕਰੇ, ਇਹਨਾਂ ਚੀਜ਼ਾਂ ਦੇ ਉੱਤੇ ਰੋਕਥਾਮ ਲਗਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਇਹੋ ਜਿਹੇ ਲੋਕਾਂ ਨੂੰ ਜੋ ਗਰੀਬਾਂ ਦੇ ਨਾਲ ਧੱਕਾ ਕਰਦੇ ਨੇ। ਗਰੀਬ ਐਡੀ ਮੁਸ਼ਕਲ ਪੈਸਾ ਇਕੱਠਾ ਕਰਦਾ ਵਾ ਮਿਹਨਤ ਕਰਕੇ ਤੇ ਇਹੋ ਜਿਹੇ ਲੋਕ ਇੱਕ ਮਿੰਟ ਨਹੀਂ ਲਾਉਂਦੇ ਬਰਬਾਦੀ ਕਰਨ ਲੱਗਿਆ।
ਤੇ ਕਿਹੜਾ ਮਹੱਲਾ?
ਸ਼ਿਵਪੁਰਾ ਮਹੱਲਾ।
ਤੇ ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੈਂਕ ਚੋਂ ਮੈਂ ਪੈਸੇ ਕਢਾ ਕੇ ਲਿਆ 50 50,000 ਰੁਪਈਆ। ਤੇ ਰਕਸ਼ੇ ਤੇ ਮੈਂ ਉੱਥੋਂ ਜਦੋਂ ਤੁਰਿਆ, ਇੱਕ ਤੇ ਬੰਦਾ ਮਗਰ ਤੁਰਿਆ ਆਇਆ, ਮੈਨੂੰ ਨਹੀਂ ਪਤਾ ਲੱਗਾ, ਮੋਟਰਸਾਈਕਲ ਤੇ। ਤੇ ਇੱਥੇ ਆ ਕੇ ਮੈਂ ਉਤਰਿਆ ਆਪਣੇ ਡੇਅਰੀ ਲਾਗੇ ਤੇ ਡੇਅਰੀ ਲਾਗੋਂ ਇਹ ਮਗਰ ਮੋਟਰਸਾਈਕਲ ਲਾ ਲਿਆ ਇਹਨੇ, ਖਲੋ ਕੇ ਤੇ ਫਿਰ ਗਾਂਹ ਲੈ ਗਿਆ। ਤੇ ਫਿਰ ਆਉਂਦਿਆਂ ਨੇ ਮੈਨੂੰ, ਮੈਂ ਤੁਰਿਆ ਆਇਆ ਇਕੱਲਾ ਹੀ ਪੈਸੇ ਦੇ ਕੇ ਰਕਸ਼ੇ ਵਾਲੇ ਨੂੰ, ਤੇ ਆਉਂਦਿਆਂ ਮੈਨੂੰ ਝਪਟ ਮਾਰੀ, ਇੱਥੋਂ ਝੋਲਾ ਸੀ ਮੇਰੇ ਕੋਲ, ਖੋਹ ਕੇ ਭੱਜ ਗਿਆ।
ਤੇ ਫੇਰ ਕੀ ਹੋਇਆ?
ਫਿਰ ਮੈਂ ਮਗਰ ਗਿਆ ਵੀ ਆ ਤੇ ਕੋਈ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਇਹਨੇ ਕਿੱਧਰ ਨਿਕਲ ਗਿਆ ਇਹਨੂੰ।
ਤੇ ਬੈਂਕ ਤੁਸੀਂ ਜਦੋਂ ਬੈਂਕ 'ਚ ਗਏ, ਬੈਂਕ ਦੇ ਬਾਹਰ ਹੀ ਖਲੋਤਾ ਸੀ ਇਹ?
ਬਾਹਰੋਂ ਕਿਤੇ ਖਲੋਤਾ ਇਹ।
ਅੱਛਾ, ਉਹ ਤੁਹਾਡੇ ਮਗਰ ਲੱਗਾ ਹੀ ਉਦੋਂ ਦਾ?
ਹਾਂ।
ਤੇ ਪੁਲਿਸ ਨੂੰ ਸੂਚਿਤ ਕੀਤਾ?
ਪੁਲਿਸ ਨੂੰ ਦੇ ਆਏ ਆ, ਆਪਣੀ ਦਰਖਾਸਤ ਦੇ ਆਏ ਆ।
ਤੇ ਪੁਲਿਸ ਕੀ ਕਹਿੰਦੀ?
ਆਂਹਦੇ ਕਰਾਂਗੇ ਪਤਾ।
ਤੇ ਪੈਸੇ ਕੀ ਕਰਨੇ ਸੀ ਜਿਹੜੇ ਇਹਨੇ ਪੈਸੇ ਕਢਾ ਲਿਆ?
ਇਹ ਕਢਾਏ ਕਿਸੇ ਦੇ ਦੇਣੇ ਸੀ ਬੈਂਕ ਮੈਂ ਆਪਣੇ ਤੇ ਇੱਥੇ ਪੈੜੀ ਤੇ ਮੈਂ ਤਾਂ 50,000 ਰੁਪਈਆ ਲਿਆ ਕਢਾ ਕੇ, ਇੱਕੇ ਨਾਲ ਨਹੀਂ ਨਿਕਲਣੇ।
ਕੀ ਮੰਗ ਕਰਦੇ ਜੇ?
ਹਾਂਜੀ।
ਮੰਗ ਕੀ ਕਰਦੇ?
ਕੰਮ ਪੈਸੇ ਸਾਡੇ ਵਾਪਸ ਆ ਜਾਣ, ਨਾਲ ਮੋਬਾਈਲ ਆ, ਨਾਲ ਪਰਨਾ ਆ, ਨਾਲ ਵਿੱਚ ਹੀ ਉਹ ਮੇਰੀ ਕਾਪੀ ਆ।
ਬੈਂਕ ਦੀ ਕਾਪੀ?
ਬੈਂਕ ਦੀ ਕਾਪੀ ਵੀ ਆ।
ਤੇ ਇਹੋ ਜਿਹੇ ਲੁੱਟਾਂ ਘਟਨਾਵਾਂ ਹੋਰ ਵੀ ਬੜੀਆਂ ਹੁੰਦੀਆਂ, ਕੀ ਕਹਿਣਾ ਚਾਹੁੰਦੇ ਜੇ?
ਅਸੀਂ ਤਾਂ ਨੇ ਵੀ ਇਹਨਾਂ ਨੂੰ ਇਹ ਖਤਮ ਕਰਨਾ ਚਾਹੀਦਾ ਇੱਕ ਦਿਨ ਤੇ ਫਿਰ ਇਹ ਬੰਦ ਹੋਣੀਆਂ ਚਾਹੀਦੀਆਂ। ਸਰਕਾਰ ਹੀ ਬੰਦ ਕਰ ਸਕਦੀ ਆ।
City home news ਲਈ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।